ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦੀ ਵਡਿਆਈ, ਨਾਮ ਸਿਮਰਨ ਦੀ ਵਡਿਆਈ, ਸੰਤਾਂ ਦੀ ਵਡਿਆਈ ਦੀ ਵਿਚਾਰ ਕਰਦੇ ਹਾਂ। ਜਿੰਨਾ ਆਪਾਂ ਗੁਰੂ ਨੂੰ, ਗੁਰੂ ਦੀਆਂ ਗੱਲਾਂ ਸੁਣਾਂਗੇ, ਗੁਰੂ ਬਾਰੇ ਸੁਣਾਂਗੇ, ਓਨਾ ਹੀ ਆਪਣਾ ਗੁਰੂ ਵਿੱਚ ਵਿਸ਼ਵਾਸ ਬਣਦਾ ਹੈ। ਸੁਣਨ ਦੇ ਨਾਲ ਵਿਸ਼ਵਾਸ ਬਣਦਾ ਹੈ, ਸੁਣਨ ਤੇ ਸੁਣਾਉਣ ਦੇ ਨਾਲ ਵਿਸ਼ਵਾਸ ਬਣਦਾ ਹੈ। ਤੇ ਜਿਨ੍ਹਾਂ ਨੂੰ ਪ੍ਰੇਮ ਹੈ ਗੁਰੂ ਦੇ ਨਾਲ, ਉਹਨਾਂ ਨੂੰ ਵਾਹਿਗੁਰੂ ਪਰਮਾਤਮਾ ਅੱਲਾ ਜ਼ਰੂਰ ਦਰਸ਼ਨ ਦਿੰਦੇ ਨੇ, ਜਿਨ੍ਹਾਂ ਨੂੰ ਪ੍ਰੇਮ ਹੋਵੇ। ਤੇ ਆਪਣੇ ਪਿਆਰਿਆਂ ਨੂੰ ਪਰਮਾਤਮਾ ਜ਼ਰੂਰ ਦਰਸ਼ਨ ਦਿੰਦਾ ਜਿਹੜੇ ਪ੍ਰੇਮ ਕਰਦੇ ਨੇ ਗੁਰੂ ਨਾਲ। ਜਿਵੇਂ ਨਾਮਦੇਵ ਜੀਆਂ ਨੂੰ ਪਰਮਾਤਮਾ ਨੇ ਬਹੱਤਰ ਵਾਰ ਦਰਸ਼ਨ ਦਿੱਤੇ ਸੀ, ਕਦੇ ਕਿਸ ਰੂਪ ਵਿੱਚ, ਕਦੇ ਕਿਸ ਰੂਪ ਵਿੱਚ, ਬਹੱਤਰ ਵਾਰ ਦਰਸ਼ਨ ਦਿੱਤੇ ਸੀ ਮਹਾਰਾਜ ਜੀ ਨੇ ਨਾਮਦੇਵ ਜੀ ਨੂੰ। ਇੱਕ ਸਾਡੇ ਪਿੰਡਾਂ ਦੇ ਲਾਗੇ ਪਿੰਡ ਹੈ, ਨਾਮ ਤੋਂ ਚ ਨਹੀਂ ਲੈਣਾ ਬਈ, ਕਿਉਂਕਿ ਫਿਰ ਉਹ ਹੋ ਜਾਂਦਾ ਬਈ ਵਡਿਆਈ ਹੋ ਜਾਂਦੀ ਆ, ਬਈ ਗੁਪਤ ਗੱਲ ਹੁੰਦੀਆਂ ਨੇ ਕਈ। ਉਹ ਪਿੰਡ 'ਚ ਇੱਕ ਸਿੱਧਾ ਸਾਦਾ ਜੱਟ ਸੀਗਾ, ਉਹ ਇੱਕ ਪੰਡਤ ਸੀ, ਉਹਦੇ ਲਵੇ ਜਾਇਆ ਕਰੇ ਬਈ। ਜਿਵੇਂ ਕੋਈ ਪੰਡਤ ਪੰਡਤ ਨੂੰ ਮੰਨਦਾ ਸੀ ਉਹ ਜੱਟ ਜ਼ਿਮੀਂਦਾਰ, ਵੀ ਜਿਵੇਂ ਮੱਝ ਬਿਮਾਰ ਹੋ ਗਈ, ਘਰ ਦੇ ਬਿਮਾਰ ਹੋ ਗਏ, ਕੋਈ ਜਵਾਕ ਬਿਮਾਰ ਹੋ ਗਿਆ, ਕੋਈ ਕਾਰਜ ਠੀਕ ਕਰਨਾ, ਉਹ ਦੱਸ ਦਿੰਦਾ ਸੀ ਉਹਨੂੰ ਜੰਤਰ ਮੰਤਰ ਪੰਡਤ ਕੋਈ। ਅਤੇ ਸਿੱਧਾ ਸਾਦਾ ਜੱਟ ਸੀ, ਉਹਨੂੰ ਪ੍ਰੇਮ ਬਹੁਤ ਸੀ ਉਹ ਪੰਡਤ ਦੇ ਨਾਲ, ਵਿਸ਼ਵਾਸ ਸੀਗਾ ਉਸਨੂੰ। ਅਤੇ ਇੱਕ ਵਾਰ ਪੰਡਤ ਨੇ ਕਿਹਾ ਕਿ ਹੁਣ ਮੈਂ ਪੱਚੀ ਤੀਹ ਦਿਨਾਂ ਦਾ ਜਾਪ ਰੱਖੂੰਗਾ, ਤੂੰ ਨਾ ਆਈਂ ਮੇਰੇ ਲਵੇ, ਬਈ ਉਹ ਜਾਪ ਕਰੂੰਗਾ ਮੈਂ, ਤੂੰ ਮੇਰੇ ਲਵੇ ਨਾ ਆਈਂ, ਕਿਉਂਕਿ ਉਹਨਾਂ ਦਿਨਾਂ ਵਿੱਚ ਮੈਂ ਕਿਸੇ ਨਾਲ ਬੋਲਦਾ ਨਹੀਂ, ਬਈ ਤੂੰ ਨਾ ਆਈਂ। ਅਤੇ ਸਿੱਧਾ ਸਾਦਾ ਜੱਟ ਸੀ ਵਿਚਾਰਾ, ਉਹ ਤਾਂ ਪ੍ਰੇਮ ਨਾਲ ਕਹਿੰਦਾ। ਫਿਰ ਉਹਦੇ ਨਾਲ ਕਹਿੰਦਾ ਬਈ ਇਹ ਜਾਪ ਨਾਲ ਕੀ ਹੋਊਗਾ? ਅਤੇ ਪੰਡਤ ਕਹਿੰਦਾ, ਹੱਸ ਕੇ ਕਹਿੰਦਾ ਕਹਿੰਦਾ ਇਹਦੇ ਨਾਲ ਮੈਨੂੰ ਫਲ ਮਿਲੂਗਾ, ਪਰਮਾਤਮਾ ਦੇ ਦਰਸ਼ਨ ਹੋਣਗੇ। ਅੱਛਾ, ਫਿਰ ਉੱਧਰੋਂ ਜੱਟ ਕਹਿੰਦਾ ਜੱਟ ਕਹਿੰਦਾ ਮੈਨੂੰ ਵੀ ਦੱਸ ਦਿਓ ਕੋਈ ਜੰਤਰ ਮੰਤਰ, ਮੈਂ ਵੀ ਕਰ ਲੂੰਗਾ। ਪੰਡਤ ਸੀ, ਉਹਨੂੰ ਤਾਂ ਪਤਾ ਸੀ ਵੀ ਭੋਲਾ ਵਿਚਾਰਾ।
ਪੰਡਿਤ ਕਹਿੰਦਾ, ਤੂੰ ਕੀ ਕਰੇਂਗਾ, ਤੂੰ ਜ਼ਿਮੀਂਦਾਰ, ਤੂੰ ਪੁੰਨਦਾਨ ਕਰ ਲੈ, ਤੂੰ ਨਾਮ ਸਿਮਰਨ ਤੋਂ ਕੀ ਲੈਣਾ। ਉਹ ਪੰਡਿਤ ਸੀ, ਕਹਿੰਦਾ ਕੀ ਕਰਨਾ ਤੂੰ, ਨਾ ਪੁੰਨਦਾਨ ਕਰ ਲੈ। ਪਰ ਜੱਟ ਸੀ ਜਿਹੜਾ, ਉਹ ਪ੍ਰੇਮ ਸੀਗਾ ਉਹਨੂੰ ਬਈ ਮੈਂ ਜ਼ਰੂਰ ਕਰਨਾ ਕੋਈ ਨਾਮ ਸਿਮਰਨ ਪਾਠ। ਤੇ ਕਹਿੰਦਾ ਚੱਲ ਤੂੰ ਪੰਡ ਜੱਟ ਕਹਿੰਦਾ ਕਹਿੰਦਾ ਮੈਂ ਵਾਹਿਗੁਰੂ ਵਾਹਿਗੁਰੂ ਕਰ ਲਿਆ ਕਰੂੰਗਾ। ਪੰਡਿਤ ਨੇ ਕਿਹਾ ਚੱਲ ਕਰ ਲਿਆ ਕਰੀਂ, ਬਈ ਭੋਲਾ ਸੀ ਵਿਚਾਰਾ, ਉਹਦੀਆਂ ਗੱਲਾਂ 'ਚ ਆ ਗਿਆ, ਬਈ ਚੱਲ ਕਰ ਲਿਆ ਕਰੀਂ। ਤੇ ਫਿਰ ਉਸ ਜੱਟ ਨੇ ਨਾਮ ਸਿਮਰਨ ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ ਤੇ ਹੌਲੀ ਹੌਲੀ ਉਹਦਾ ਪਿਆਰ ਵਧਿਆ ਗੁਰੂ ਦੇ ਨਾਲ। ਕਹਿੰਦਾ ਅਰਦਾਸ ਕਰਕੇ ਸ਼ੁਰੂ ਕੀਤਾ ਬਈ ਜਿੰਨਾ ਚਿਰ ਤੁਸੀਂ ਮੈਨੂੰ ਦਰਸ਼ਨ ਨਹੀਂ ਦਿੰਦੇ, ਨਾ ਮੈਂ ਓਨਾ ਚਿਰ ਖਾਣਾ ਪਾਣੀ ਰੋਟੀ ਪਾਣੀ ਖਾਂਦਾ ਨਹੀਂ, ਤੁਸੀਂ ਜਦੋਂ ਦਰਸ਼ਨ ਦਿਓਗੇ ਉਦੋਂ ਹੀ ਖਾਊਂਗਾ। ਨਾਮ ਸਿਮਰਨ ਵੀ ਕੀਤਾ ਭੁੱਖੇ ਭਾਣੇ ਰਹਿ ਕੇ। ਨਾਮ ਸਿਮਰਨ ਕਰਿਆ ਕਰੇ ਹੋਏ ਵੀਹ ਪੱਚੀ ਦਿਨ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਆਪਦੇ ਪਿਆਰਿਆਂ ਨੂੰ, ਗੁਰਮੁਖ ਪਿਆਰਿਆਂ ਨੂੰ, ਬਈ ਇੱਕ ਭੋਲਾ ਇਨਸਾਨ ਹੈ ਜੱਟ, ਬਈ ਉਹ ਫੋਟੋ ਮੇਰੀ ਸਾਹਮਣੇ ਰੱਖ ਕੇ ਨਾਮ ਸਿਮਰਨ ਕਰਦਾ, ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਤੇ ਤੁਸੀਂ ਉਹਦੇ ਲਵੇ ਜਾਓ, ਉਹਨੂੰ ਕਹੋ ਬਈ ਪ੍ਰਸ਼ਾਦਾ ਪਾਣੀ ਛਕੇ, ਤੇਰਾ ਨਾਮ ਸਿਮਰਨ ਮਨਜ਼ੂਰ ਹੋ ਗਿਆ। ਤੇ ਉਹ ਸਿੰਘ ਗਏ ਗੁਰੂ ਗੁਰੂ ਦੇ ਸਿੰਘ ਜੱਟ ਕੋਲ। ਤੇ ਕੱਚਾ ਘਰ ਸੀ ਕੱਚਾ, ਉਹ ਹੁਣ ਵੀ ਹੈਗਾ ਕੱਚਾ ਮਕਾਨ ਉਹਦਾ, ਕੱਚਾ ਮਕਾਨ ਹੈਗਾ। ਤੇ ਉਹਦੇ ਲਵੇ ਗਏ ਉਹ, ਕਹਿੰਦੇ ਭਾਈ ਨਾਮ ਸਿਮਰਨ ਤੇਰਾ ਮਨਜ਼ੂਰ ਹੋ ਗਿਆ, ਗੁਰੂ ਤੇਰੇ ਤੇ ਖੁਸ਼ ਹੈ, ਤੂੰ ਪ੍ਰਸ਼ਾਦਾ ਪਾਣੀ ਛਕ, ਚਾਹ ਪਾਣੀ ਪੀ, ਕਹਿੰਦੇ ਹੁਣ ਤੇਰਾ ਨਾਮ ਸਿਮਰਨ ਮਨਜ਼ੂਰ ਹੈ। ਤੇ ਜੱਟ ਕਹਿੰਦਾ ਕਹਿੰਦਾ ਜਿੰਨਾ ਚਿਰ ਗੁਰੂ ਨੀ ਮੈਨੂੰ ਦਰਸ਼ਨ ਦਿੰਦਾ, ਓਨਾ ਚਿਰ ਮੈਂ ਪ੍ਰਸ਼ਾਦਾ ਪਾਣੀ ਨਹੀਂ ਛਕਣਾ, ਰੋਟੀ ਪਾਣੀ ਨਹੀਂ ਖਾਣਾ। ਤੇ ਉਹ ਚਲੇ ਗਏ ਗੁਰੂ ਦੇ ਸਿੰਘ, ਕਹਿੰਦੇ ਜਿੰਨਾ ਚਿਰ ਨਹੀਂ ਦਰਸ਼ਨ ਦਿੰਦੇ ਓਨਾ ਚਿਰ ਮੈਂ ਖਾਂਦਾ ਨਹੀਂ। ਤੇ ਫਿਰ ਜਿਵੇਂ ਮਾਂ ਨੂੰ ਆਪਦੇ ਬੱਚਿਆਂ ਨਾਲ ਪਿਆਰ ਹੁੰਦਾ ਹੈ, ਤਾਂ ਗੁਰੂ ਨੂੰ ਵੀ ਆਪਦੇ ਆਪਦੇ ਭਗਤਾਂ ਨਾਲ ਪਿਆਰ ਹੁੰਦਾ ਹੈ। ਬਈ ਆਪਦੇ ਭਗਤਾਂ ਨੂੰ ਪਿਆਰ ਕਰਦਾ ਹੈ, ਜਿਵੇਂ ਮਾਂ ਝਿੜਕ ਦਿੰਦੀ ਹੈ ਕੋਈ ਕੰਮ, ਬਈ ਉਹ ਮਨਾ ਲੈਂਦੀ ਹੈ ਕੁਛ ਨਾ ਕੁਛ ਕਹਿ ਕੇ, ਤਾਂ ਗੁਰੂ ਵੀ ਉਹਦੇ ਉਹ ਆਪਦੇ ਪਿਆਰੇ ਨੂੰ ਉਹ ਕਰਦਾ ਗਾ, ਬਈ ਜਿਹੜਾ ਉਹਦੇ ਵਿੱਚ ਪ੍ਰੇਮ ਕਰਦਾ, ਪਿਆਰ ਕਰਦਾ, ਤਾਂ ਉਸ ਲਵੇ ਉਸਨੂੰ ਜ਼ਰੂਰ ਦਰਸ਼ਨ ਦਿੰਦਾ। ਤੇ ਫਿਰ ਪਰਮਾਤਮਾ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਗਏ ਉਸ ਜ਼ਿਮੀਂਦਾਰ ਲਵੇ।
ਤੇ ਜਾਣ ਸਾਰ ਪਹਿਲਾਂ ਤਾਂ ਉਹਨੂੰ ਫਲਾਂ ਦਾ ਰਸ ਪਿਆਇਆ। ਕੋਈ ਮੰਨੇ ਚਾਹੇ ਨਾ ਮੰਨੇ, ਪਰ ਜਿਹੜੇ ਨਾਮ ਸਿਮਰਨ ਕਰਦੇ ਨੇ, ਜਾਂ ਤਾਂ ਉਹ ਜਾਣਦੇ ਨੇ ਇਹ, ਜਾਂ ਗੁਰਮੁਖ ਪਿਆਰੇ ਜਾਣਦੇ ਨੇ। ਬਈ ਕੋਈ ਮੰਨੇ ਚਾਹੇ ਨਾ ਮੰਨੇ, ਉਹ ਉਹਨਾਂ ਦੀ ਇੱਛਾ ਗੀ। ਨਾਮ ਸਿਮਰਨ ਕੀਤਾ ਹੋਇਆ ਸੀਗਾ ਉਹਦਾ, ਦਰਸ਼ਨ ਦਿਦਾਰੇ ਦਿੱਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਫਲਾਂ ਦਾ ਰਸ ਪਿਆਇਆ ਉਹਨੂੰ। ਤੇ ਉਹਨੇ ਕਹਿਣ ਲੱਗਿਆ, ਕਹਿੰਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਜੱਟ ਨੂੰ, ਬਈ ਤੂੰ ਨਾਮ ਸਿਮਰਨ ਕਿਉਂ ਕਰਦਾ, ਕੀ ਲੋੜ ਹੈ ਤੈਨੂੰ? ਤੇ ਜੱਟ ਕਹਿੰਦਾ ਕਹਿੰਦਾ ਮੇਰੇ ਘਰੇ ਗਰੀਬੀ ਬਹੁਤ ਹੈ, ਮੈਂ ਇਸ ਲਈ ਨਾਮ ਸਿਮਰਨ ਕਰਦਾ। ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਬਈ ਤੂੰ ਥੋੜ੍ਹੇ ਜਿਹੇ ਪੈਸੇ ਲਾ ਕੇ ਕੋਈ ਕੰਮ ਸ਼ੁਰੂ ਕਰ, ਤਾਂ ਤੇਰਾ ਉਹਦੇ ਵਿੱਚ ਬਹੁਤ ਬਰਕਤ ਹੋਏਗੀ, ਬਹੁਤ ਫਾਇਦਾ ਹੋਏਗਾ। ਤੇ ਗੁਰੂ ਸਾਹਿਬ ਚਲੇ ਗਏ ਤੇ ਉਹ ਥੋੜ੍ਹੇ ਜਿਹੇ ਪੈ ਪੈਸੇ ਪਾ ਕੇ ਉਹਨੇ ਕੋਈ ਕੰਮ ਸ਼ੁਰੂ ਕੀਤਾ, ਬਹੁਤ ਬਰਕਤਾਂ ਹੋਈਆਂ, ਨਾਮ ਸਿਮਰਨ ਕੀਤਾ ਹੋਇਆ ਮਨਜ਼ੂਰ ਹੋਇਆ। ਤੇ ਉਹਦਾ ਉਹ ਕੰਮ ਛੱਡ ਕੇ ਕਹਿੰਦਾ ਮੈਂ ਨਾਮ ਸਿਮਰਨ ਕਰਨਾ। ਉਹ ਨਿਹੰਗ ਸਿੰਘ ਸੱਜ ਕੇ, ਨਿਹੰਗ ਸਿੰਘ ਸੱਜ ਕੇ ਨਾਮ ਸਿਮਰਨ ਕਰਿਆ ਕਰੇ ਗੁਰੂ। ਹੁਣ ਉਹ ਥੋੜ੍ਹਾ ਜਿਹਾ ਟਾਈਮ ਹੋਇਆ ਉਹ ਚੱਲ ਵਸੇ, ਸਾਡੇ ਪਿੰਡਾਂ ਦੇ ਲਾਗੇ ਦੀ ਗੱਲ ਹੈ ਇਹ। ਸੋ ਗੁਰੂ ਆਪਦੇ ਪਿਆਰਿਆਂ ਨੂੰ ਜ਼ਰੂਰ ਦਰਸ਼ਨ ਦਿੰਦਾ ਹੈ। ਨਾਮ ਸਿਮਰਨ ਕਰੇ, ਪ੍ਰੇਮ ਬ- ਪ੍ਰੇਮ ਕਰੇ, ਭਰੋਸਾ ਰੱਖੇ, ਵਿਸ਼ਵਾਸ ਹੋਵੇ ਤਾਂ ਗੁਰੂ ਜ਼ਰੂਰ ਦਰਸ਼ਨ ਦਿੰਦਾ ਹੈ। ਸੋ ਜਪਜੀ ਸਾਹਿਬ ਦਾ ਪਾਠ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ, ਗੁਰੂ ਜ਼ਰੂਰ ਦਰਸ਼ਨ ਦਿੰਦੇ ਨੇ। ਪ੍ਰੇਮ ਹੋਵੇ ਬਸ, ਭਰੋਸਾ ਹੋਵੇ ਅੰਦਰੋਂ ਵੀ ਆਪਾਂ ਨੇ ਆਹ ਗੁਰੂ ਦੇ ਦਰਸ਼ਨ ਕਰਨੇ ਆ। ਨਾਮ ਸਿਮਰਨ ਕਰਕੇ, ਭਰੋਸਾ ਕਰਕੇ ਅੰਦਰੋਂ ਪ੍ਰੇਮ, ਪ੍ਰੇਮ ਦੇ ਭੁੱਖਿਆਂ ਨੂੰ ਗੁਰੂ ਤਾਂ ਪ੍ਰੇਮ ਦਾ ਭੁੱਖਾ ਸੰਗਤ ਜੀ। ਪ੍ਰੇਮ ਪ੍ਰੇਮ ਨਾਲ ਹੀ ਗੁਰੂ ਦਰਸ਼ਨ ਦਿੰਦਾ ਉਹਦਾ। ਤੇ ਨਾਮ ਸਿਮਰਨ ਕਰੋ, ਗੁਰੂ ਦੀ ਮਹਿਮਾ ਸੁਣੋ, ਗੁਰੂ ਦੀਆਂ ਗੁਰਮਤਿ ਵਿਚਾਰਾਂ ਸੁਣੋ, ਗੁਰੂ ਨਾਮ ਸਿਮਰਨ ਕਰੋ, ਜਪਜੀ ਸਾਹਿਬ ਦੇ ਪਾਠ ਕਰੋ, ਸੁਖਮਨੀ ਸਾਹਿਬ ਦੇ ਪਾਠ ਕਰੋ, ਸੋ ਗੁਰੂ ਤੁਹਾਨੂੰ ਜ਼ਰੂਰ ਦਰਸ਼ਨ ਦੇਵੇਗਾ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।